LokInsafParty ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੇ factory department ਦੇ ਡਾਇਰੈਕਟਰ ਨੂੰ ਲੁਧਿਆਣਾ 'ਚ ਇੱਕ ਫੈਕਟਰੀ ਦਾ ਨਕਸ਼ਾ ਪਾਸ ਕਰਨ ਦੇ ਲਈ ਕਥਿਤ ਤੌਰ ਤੇ 25,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ, ਜਿਸ ਦਾ ਉਹਨਾਂ ਨੇ ਫੇਸਬੁੱਕ ਉੱਤੇ ਲਾਈਵ ਕੀਤਾ। ਪਹਿਲਾਂ ਦੇਖੋ ਫੜੇ ਜਾਣ ਤੋਂ ਬਾਅਦ ਕਿਵੇਂ ਡਾਇਰੈਕਟਰ ਬੈਂਸ ਦੇ ਤਰਲੇ ਮਿੰਨਤਾਂ ਕਰ ਰਿਹਾ ਹੈ।
ਸ਼ਰਮ ਨਹੀਂ ਆਈ? 1.5 ਲੱਖ ਲੈਣ ਵਾਲਾ ਬੰਦਾ 1.5 ਲੱਖ ਰੁਪਈਆ ਤਨਖਾਹ ਲੈਣਾ।
ਸਰ, ਮੈਂ ਸੌਰੀ ਸਰ, ਮੈਂ ਮਾਫੀ ਮੰਗਦਾ ਪਲੀਜ਼।
ਹਟ ਜਾਓ ਬੇਰੀ ਸਾਹਿਬ, ਪਲੀਜ਼
ਮੈਂ ਤੋਂ ਸਰ,
ਉਹਨੇ ਲਾਈਟਾਂ ਬੰਦ ਕਰਾ, ਇੱਧਰ
ਹਟ ਜਾਓ।
ਅੱਜ ਤੋਂ ਬਾਅਦ ਮੇਰੀ ਕੋਈ ਸ਼ਿਕਾਇਤ ਨਹੀਂ ਆਏਗੀ।
ਲਿਆ ਯਾਰ ਉਹਨੂੰ ਪਿੱਛੋਂ।
ਐਕਸਟੈਂਸ਼ਨ ਕਿੰਨੀ ਦੇਰ ਦੀ ਮਿਲੀ ਹੈ?
ਬਸ ਮੈਂ ਲੈਣ ਜਾ ਰਹੀ ਹਾਂ ਵਾਪਸ ਇੱਕ ਸਾਲ, ਇੱਕ ਸਾਲ।
ਕਿੰਨੀ ਦੇਰ ਦੀ ਮਿਲੀ ਐਕਸਟੈਂਸ਼ਨ? 1 ਸਾਲ ਦੀ। 1 ਸਾਲ 'ਚ ਕਿੰਨੀ ਦੇਰ ਬਾਕੀ ਹੈ?
ਤੇ ਬਸ ਸ਼ੁਰੂ ਸ਼ੁਰੂ ਹੈ, ਸਾਲ ਸਾਲ ਹੀ ਰਹਿ ਗਿਆ।
ਐਕਸਟੈਂਸ਼ਨ ਦੇ ਕਿੰਨੇ ਮਹੀਨੇ ਰਹਿੰਦੇ? ਐਕਸਟੈਂਸ਼ਨ ਕਦੋਂ ਲਈ?
31 ਮਾਰਚ ਤੋਂ ਬਾਅਦ।
31 ਮਾਰਚ ਤੋਂ ਬਾਅਦ। Then 31 March ਤੱਕ ਤੁਸੀਂ ਐਕਸਟੈਂਸ਼ਨ ਤੇ ਹੈ। ਹਜੇ ਵੀ ਸ਼ਰਮ ਨਹੀਂ ਹੈ?
ਸਰ, ਸੌਰੀ, ਮੈਂ ਮਾਫੀ
ਹਜੇ ਵੀ? ਕਿੱਥੇ ਦੇ ਰਿਹਾਇਸ਼ ਕਿੱਥੇ ਤੁਹਾਡੀ?
ਮੈਂ ਕਿਰਾਏ ਤੇ ਰਹਿੰਦਾ ਵਾਂ ਜੀ।
ਕਿੱਥੇ ਰਹਿੰਦੇ ਹੋ ਕਿਰਾਏ ਤੇ?
ਚੰਡੀਗੜ੍ਹ।
ਚੰਡੀਗੜ੍ਹ, ਪੌਸ਼ ਚੰਡੀਗੜ੍ਹ, ਲੁਧਿਆਣਾ ਵੀ ਰਹਿ ਗਏ ਹੋ ਤੁਸੀਂ।
ਲੁਧਿਆਣੇ ਵਿੱਚ।
ਇੱਥੇ ਬਹੁਤ ਠੱਗੀਆਂ ਮਾਰਦੇ ਸੀ।
ਸਰ, ਕੋਈ ਸਰ, ਮੈਂ ਮਾਫੀ ਸਰ, ਮੈਂ ਮਾਫੀ
ਇੱਥੇ ਮੈਂ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ, ਬਾਊ ਜੀ ਨਾ ਠੱਗੀ ਕਰੋ, ਬਾਊ ਜੀ ਆਪਣੀ ਤਨਖਾਹ ਦੇ ਉੱਤੇ ਬੱਚੇ ਪਾਲਣਾ ਸਿੱਖੋ।
ਸਰ, ਮੈਂ ਮਾਫੀ ਮੰਗਦਾ।
ਨਹੀਂ ਮੰਨੇ ਤੁਸੀਂ।
ਸਰ, ਮੈਂ ਮਾਫੀ ਮੰਗਦਾ।
ਮੈਂ ਇੱਕ ਛੋਟਾ ਜਿਹਾ ਸਵਾਲ ਕਰਨਾ ਤੁਹਾਨੂੰ। ਪੋਲੂਸ਼ਨ ਬੋਰਡ ਦੇ ਵਿੱਚ ਜਾਣਾ ਤਾਂ ਸਾਨੂੰ ਤੁਹਾਡਾ ਡਾਇਰੈਕਟਰ ਆਫ ਫੈਕਟਰੀ ਦਾ ਨਕਸ਼ਾ ਪਾਸ ਚਾਹੀਦਾ।
ਸਰ, ਤੁਹਾਨੂੰ ਮੈਂ ਕੋਈ
ਯਾਰ ਪਰੇ ਕਰਦੇ ਨਾ
ਅਸੀਂ ਬੈਂਕ ਦੇ ਲੋਨ ਲੈਣ ਜਾਣਾ, ਲਿਸਨ ਮੀ, ਲਿਸਨ ਮੀ, ਬੈਂਕ ਤੇ ਜਾਣਾ ਤਾਂ ਸਾਨੂੰ ਨਕਸ਼ਾ ਚਾਹੀਦਾ।
ਸ਼ਿਕਾਇਤ ਸਰ, ਮੈਂ ਕੋਈ ਸ਼ਿਕਾਇਤ ਨਹੀਂ ਆਏਗੀ।
ਸਾਨੂੰ ਫੈਕਟਰੀ ਲਾਇਸੈਂਸ ਉਦੋਂ ਮਿਲਣਾ ਜਦੋਂ ਤੁਸੀਂ ਨਕਸ਼ਾ ਪਾਸ ਕਰਕੇ ਦੇਣਾ।
ਲਾਈਟ ਅੰਦਰ।
ਸਰ, ਮੈਂ ਕਿਸੇ ਨੇ ਨਹੀਂ ਰੋਕਿਆ, ਪੂਰੇ ਲੁਧਿਆਣੇ ਹੀ ਮੇਰਾ ਕੋਲ ਪੁੱਛ
ਤੁਸੀਂ ਮੇਰੀ ਗੱਲ ਨੂੰ ਸੁਣ, ਪੂਰੀ ਸੁਣ ਤਾਂ ਲਓ ਮੇਰੀ ਗੱਲ ਨੂੰ। ਕਿ ਕਿੰਨੇ ਮਹਿਕਮੇ, ਪੋਲੂਸ਼ਨ ਬੋਰਡ, ਬਿਜਲੀ ਬੋਰਡ, ਲੇਬਰ, ਫੈਕਟਰੀ, ਕਿੰਨੇ ਮਹਿਕਮੇ ਚੁੰਬੜਿਆ, ਸੇਲ ਟੈਕਸ, ਇਨਕਮ ਟੈਕਸ, ਕਿੰਨੇ ਮਹਿਕਮੇ ਚੁੰਬੜਿਆ ਇੰਡਸਟਰੀ ਦੇ?
ਸਰ, ਮੈਂ ਮਾਫੀ
ਫਿਰ ਤੁਹਾਡੇ ਦਿਮਾਗ 'ਚ ਆਇਆ ਨਹੀਂ ਵੀ ਇਹ ਸਾਡੇ ਅਸਲ ਦੇ ਵਿੱਚ ਅੰਨਦਾਤਾ ਨੇ ਲੁਧਿਆਣੇ ਦਾ?
ਸਰ, ਮੈਂ ਤੁਹਾਡੇ ਕੋਲ ਆਇਆ।
ਲੁਧਿਆਣੇ ਦਾ ਇੰਡਸਟਰੀਲਿਸਟ ਕੀ ਹੈ? ਸਭ ਤੋਂ ਵੱਡਾ ਰੈਵਨਿਊ ਦਿੰਦਾ, ਦਿੰਦਾ ਜਾਂ ਨਹੀਂ ਦਿੰਦਾ?
ਸਰ, ਮੈਂ ਤੁਹਾਡੇ ਸਰ, ਮੈਂ ਤੁਹਾਡੇ ਕੋਲ ਸਾਰੀ ਮਾਫੀ ਮੰਗ, ਜੋ ਤੁਸੀਂ ਕਹਿ ਸਰ, ਜੋ ਸਰ, ਜੋ ਤੁਸੀਂ ਕਹਿ ਸਕਦੇ ਹੋ।
ਸਭ ਤੋਂ ਵੱਡਾ ਰੈਵਨਿਊ ਦਿੰਦਾ, ਪਰ ਤੁਸੀਂ ਫੇਰ ਨਹੀਂ ਸਮਝਦੇ ਵੀ ਉਸ ਰੈਵਨਿਊ ਜੋ ਤੁਹਾਨੂੰ ਤਨਖਾਹਾਂ ਮਿਲਦੀਆਂ 1.5 ਲੱਖ ਰੁਪਈਆ,
ਸਰ, ਸੌਰੀ, ਮੈਂ ਮਾਫੀ ਮੰਗ ਲਈ ਤੁਹਾਡੇ ਕੋਲ, ਅੱਜ ਤੋਂ ਬਾਅਦ ਕਦੇ ਨਹੀਂ ਹੋਏਗਾ। ਮੈਨੂੰ ਅੱਜ ਇੱਕ ਸਾਲ ਕੁਝ ਮੇਰੇ ਤੋਂ ਬਾਹਰ ਨਾ, ਮੈਂ
ਇੱਥੇ ਪੈਸਾ ਕੱਢਿਆ ਤਾਂ ਨਹੀਂ ਕੋਈ? ਇਹ ਗਿਣ ਕੇ ਪਾਏ ਸੀ, ਬਿਨਾਂ ਗਿਣੇ?
ਮੈਂ ਕੁਛ ਨਹੀਂ ਨਹੀਂ, ਮੈਨੂੰ ਪਤਾ।
ਇਸ ਮੌਕੇ ਸਿਮਰਜੀਤ ਸਿੰਘ ਬੈਂਸ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ director of factory mister MP Beri ਜਿਹੜੇ ਕਿ ਲੁਧਿਆਣਾ ਦੇ ਸੰਗਤਕਾਰਾਂ ਨੂੰ ਲੁੱਟਣਾ ਆਪਣਾ ਧਰਮ ਸਮਝਦੇ ਨੇ ਤੇ ਡਾਂਗਾਂ ਦੇ ਜ਼ੋਰ ਤੇ ਲੁੱਟਦੇ ਨੇ। ਉਹਨਾਂ ਦੱਸਿਆ ਕਿ ਇਸ ਅਫਸਰ ਨੂੰ ਮੈਂ 1.5 ਮਹੀਨੇ ਪਹਿਲਾਂ ਕਾਲ ਕੀਤੀ ਸੀ, ਮੈਨੂੰ ਇਸ ਦੇ ਖਿਲਾਫ ਕੰਪਲੇਂਟਸ ਆਈਆਂ ਸੀ। ਇਸ ਮੌਕੇ ਬੈਂਸ ਨੇ ਖੁੱਲ੍ਹ ਕੇ ਪੂਰੀ ਜਾਣਕਾਰੀ ਦਿੱਤੀ।
Director of factory mister MP Beri ਜਿਹੜੇ ਲੁਧਿਆਣਾ ਸ਼ਹਿਰ ਦੇ ਸਨਅਤਕਾਰਾਂ ਨੂੰ ਲੁੱਟਣਾ ਆਪਣਾ ਧਰਮ ਸਮਝਦੇ ਆ, ਡਾਂਗ ਦੇ ਨਾਲ ਲੁੱਟਦੇ ਆ। ਇਸ ਅਫਸਰ ਨੂੰ ਮੈਂ 1.5-2 ਮਹੀਨੇ ਪਹਿਲਾਂ ਕਾਲ ਕੀਤੀ ਸੀ, ਮੇਰੇ ਕੋਲ ਬਹੁਤ ਕੰਪਲੇਂਟਸ ਆਈਆਂ। ਇਹ ਇੰਡਸਟਰੀ ਦਾ ਨਕਸ਼ਾ ਪਾਸ ਕਰਨ ਦੇ ਹੈੱਡ ਹੈਗੇ ਡਾਇਰੈਕਟਰ ਆਫ ਫੈਕਟਰੀਜ਼। ਜੇ ਕਿਸੇ ਇੰਡਸਟਰੀਲਿਸਟ ਨੇ ਪੋਲੂਸ਼ਨ ਬੋਰਡ ਦੀ ਐਨਓਸੀ ਲੈਣੀ ਆ, ਬਿਜਲੀ ਦਾ ਕਨੈਕਸ਼ਨ ਲੈਣਾ, ਬੈਂਕ ਤੋਂ ਕਰਜ਼ਾ ਲੈਣਾ, ਪਹਿਲਾਂ ਨਕਸ਼ਾ ਪਾਸ ਕਰਾਉਣਾ ਪਊਗਾ, ਫਿਰ ਫੈਕਟਰੀ ਲਾਇਸੈਂਸ ਮਿਲਦਾ। ਇਹ ਨਕਸ਼ਾ ਪਾਸ ਕਰਨ ਦਾ ਹੈੱਡ ਆ। 50,000, 35,000, 35 ਮੰਗਿਆ ਸੀ, 25 ਦੇ ਵਿੱਚ ਸੌਦਾ ਤੈਅ ਹੋਇਆ। ਤੇ 25 ਜੇ ਸੌਦਾ ਤੈਅ ਹੋਣ ਤੋਂ ਬਾਅਦ ਅੱਜ ਕਿਹਾ ਸਾਹਿਬ ਨੇ ਮੈਂ ਲੁਧਿਆਣੇ ਆਉਣਾ, 10-20 ਮੁਰਗੇ ਇਕੱਠੇ ਕੀਤੇ ਹੋਣਗੇ ਵੱਢਣ ਵਾਸਤੇ, ਤੇ ਸ਼ੈਵਰਨ ਹੋਟਲ ਦੇ ਵਿੱਚੋਂ ਆ ਅਸੀਂ ਸਾਰੇ ਪੈਸੇ ਬਾਊ ਕੋਲੋਂ ਵਾਪਸ ਲਏ ਆ, ਮਾਫੀ ਮੰਗ ਰਹੇ ਆ। ਕਹਿੰਦਾ ਜੀ ਮੈਂ ਐਕਸਟੈਂਸ਼ਨ ਤੇ ਆ, ਇੱਕ ਸਾਲ ਦੀ ਮੈਨੂੰ 31 ਮਾਰਚ ਤੋਂ ਬਾਅਦ 31 ਮਾਰਚ 2020 ਤੱਕ ਦੀ ਐਕਸਟੈਂਸ਼ਨ ਮਿਲੀ ਆ। ਸਰਕਾਰ ਬੇਈਮਾਨ ਲੋਕਾਂ ਨੂੰ ਐਕਸਟੈਂਸ਼ਨ ਦਿੰਦੀ ਆ, ਇਨਾਮ ਦੇ ਰਹੀ ਆ, ਅਵਾਰਡ ਕਰ ਰਹੀ ਆ ਉਹਨਾਂ ਨੂੰ।
ਕਿੱਥੇ ਜਾਏਗਾ ਸਾਡਾ ਇੰਡਸਟਰੀਲਿਸਟ? ਲੁਧਿਆਣੇ ਦੇ ਇੰਡਸਟਰੀਲਿਸਟ GST, ਨੋਟਬੰਦੀ ਦੀ ਮਾਰ, ਬਿਜਲੀ board, income tax, sale tax, pollution board, ਕਿੰਨੀਆਂ ਜੋਕਾਂ ਚਿੰਬੜੀਆਂ ਨੇ। ਮੇਰਾ ਖਿਆਲ ਆ ਪੈਸੇ ਜਿਹੜੇ ਇੱਕ ਦਿਨ 'ਚ ਲੈ ਚੱਲਿਆ ਸੀ, ਇਹ ਦੋਸਤ 2 ਮਹੀਨਿਆਂ 'ਚ ਨਹੀਂ ਕਮਾ ਸਕੂਗਾ। ਸੋ ਇਹ ਕਰਪਸ਼ਨ ਦੇ ਵਿਰੁੱਧ ਡਰਾਈਵ ਸਾਡੀ LokInsafParty ਦਾ ਇੱਕ ਪ੍ਰਿੰਸੀਪਲ ਹੈਗਾ, ਸਿਧਾਂਤ ਆ, ਅਸੀਂ ਇਹ ਤੇ ਤੁਰਿਆ। ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਦਿਓ ਨਾ ਕਿਸੇ ਨੂੰ। ਕਈ ਵਾਰੀ ਕੀ ਹੁੰਦਾ, ਆਪਾਂ 500 ਹਜ਼ਾਰ ਦੀ ਪਰਵਾਹ ਹੀ ਨਹੀਂ ਮਾਰਦੇ। ਦੋਸਤੋ, ਕਿਰਤ ਕਮਾਈ ਹੈ, ਇਸ ਡਰਾਈਵ ਦਾ ਹਿੱਸਾ ਬਣੋ। ਜਿੱਥੇ ਕਰਪਟ ਤੇ ਬੇਈਮਾਨ ਆ, ਮੈਨੂੰ ਕਿਰਪਾ ਕਰਕੇ ਦੱਸ ਦਿਓ, ਇਹਨਾਂ ਵਿਰੁੱਧ ਕਾਰਵਾਈ ਕਰਾਉਣ ਦੀ ਗਰੰਟੀ ਜ਼ਿੰਮੇਵਾਰੀ।
ਇਲੈਕਸ਼ਨ ਦੇ ਵਿੱਚ ਵੀ
ਨਹੀਂ, ਇਹ ਮੈਂ ਇਲੈਕਸ਼ਨ ਤੋਂ ਵੀ ਇੰਪੋਰਟੈਂਟ ਆ ਮੇਰੀਆਂ। ਮੈਂ ਦੱਸ ਕੇ ਹਟਿਆ, 2 ਵਜੇ ਮੁੱਲਾਂਪੁਰ ਦਾਖਾ ਦਫ਼ਤਰ ਦਾ ਉਦਘਾਟਨ, then Jagraon meeting ਨੇ, ਬਟ ਇਹ ਉਹਦੇ ਤੋਂ ਇੰਪੋਰਟੈਂਟ ਹੈਗਾ। ਮੈਂ ਸਾਰੇ ਪ੍ਰੋਗਰਾਮ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਮੈਂ ਥੋੜਾ ਲੇਟ ਆਉਂਗਾ, ਕਿਉਂਕਿ ਆਹ ਤਾਂ ਕੰਮ ਜਿਹੜਾ ਬੰਦ ਕਰਾਉਣਾ, ਇਹ ਸਭ ਤੋਂ ਵੱਡੀ ਪਾਰਟ ਆਫ ਡਿਊਟੀ ਲੈਜਿਸਲੇਚਰ। ਮੈਨੂੰ ਲੋਕਾਂ ਨੇ MLA ਬਣਾਇਆ, ਮੇਰੀ ਡਿਊਟੀ ਦਾ ਹਿੱਸਾ ਹੈਗਾ।
ਉਧਰ ਫੈਕਟਰੀ ਮਾਲਕ ਜਗਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਫੈਕਟਰੀ ਦਾ ਨਕਸ਼ਾ ਅਪਲਾਈ ਕੀਤਾ ਸੀ, ਜਿਸ ਦੇ ਲਈ ਉਸ ਤੋਂ ਰਿਸ਼ਵਤ ਮੰਗੀ ਗਈ। ਅਸੀਂ ਇੱਥੇ ਨਕਸ਼ਾ ਲੈ ਕੇ ਪੈਸੇ ਦੇਣ ਆਏ ਸੀ।
ਸਰ, ਮੈਂ ਆਪਣੀ ਫੈਕਟਰੀ ਦਾ ਗਣਪਤੀ ਐਨਕਲੇਵ ਦੇ ਵਿੱਚ GR ਪਾਵਾ ਦੇ ਨਾਂ ਤੇ ਲਾਇਸੈਂਸ ਅਪਲਾਈ ਕੀਤਾ ਸੀਗਾ। 3 ਤੋਂ 4 ਮਹੀਨੇ ਹੋ ਗਏ, ਇੰਨੀ ਖੱਜਲ ਖੁਆਰੀ ਹੋ ਰਹੀ ਸੀ। 3 ਵਾਰੀ ਮੈਂ ਚੰਡੀਗੜ੍ਹ ਜਾ ਕੇ ਆਇਆ, ਭਰਾ ਮੇਰਾ ਨਾਲ ਹੁੰਦਾ ਸੀਗਾ। ਉਹਨਾਂ ਨੇ ਇੰਨੀ ਖੱਜਲ ਖੁਆਰੀ ਹੋਣ ਤੋਂ ਬਾਅਦ ਯਾਨੀ ਕਿ ਵੀ ਉਹਨਾਂ ਨੇ ਸਾਫ਼ ਸਿੱਧੇ ਤੌਰ ਤੇ ਸਾਡੇ ਤੋਂ ਪੈਸੇ ਮੰਗੇ ਕੰਮ ਕਰਨ ਵਾਸਤੇ। ਸਾਰਾ ਕੰਮ ਹੋ ਚੁੱਕਾ ਸੀ। ਨਕਸ਼ਾ ਪਾਸ ਕਰਨ ਵਾਸਤੇ 35,000 ਰੁਪਈਆ ਮੰਗਿਆ, ਜਿਹਦੀ 25,000 ਰੁਪਏ 'ਚ ਸਾਡੀ ਉਹਨਾਂ ਨਾਲ ਗੱਲ ਪੂਰੀ ਹੋਈ। ਸੋ ਇਹ ਬੇਰੀ ਸਾਹਿਬ ਆਏ ਸੀਗੇ ਜੀ ਇੱਥੇ, MP ਬੇਰੀ ਜੀ, ਫੈਕਟਰੀ ਡਾਇਰੈਕਟਰ ਨੇ ਜੀ। ਆ ਨਕਸ਼ਾ ਆਪ ਡਿਲੀਵਰ ਕਰਨ ਲਈ ਸਾਨੂੰ ਆਪ ਉਹਨਾਂ ਨੇ ਸ਼ੈਵਰਨ ਹੋਟਲ ਲੁਧਿਆਣੇ ਬੁਲਾਇਆ। ਸਾਨੂੰ ਇੱਥੇ ਆ ਕੇ ਉਹਨਾਂ ਨੇ ਆਪ ਨਕਸ਼ਾ ਡਿਲੀਵਰ ਕੀਤਾ, ਨਾਲੇ ਸਾਡੇ ਤੋਂ 25,000 ਰੁਪਈਆ ਲਿਆ। ਹੁਣ ਜਿਨ੍ਹਾਂ ਦੀ ਅਸੀਂ ਪਹਿਲਾਂ ਫੋਟੋ ਸਟੇਟ ਵੀ ਨਾਲ ਅਸੀਂ ਦੇ ਚੁੱਕੇ ਉਹਨਾਂ ਦੀ, ਆਉਂਦੇ ਹੀ ਸਾਰੀ ਵੀਡੀਓ ਵੀ ਬਣ ਗਈ ਆ। ਸਾਰਾ ਉਹਨਾਂ ਨੂੰ ਜੋ ਦੱਸਿਆ ਗਿਆ ਉਹ Bains ਸਾਹਿਬ ਤੁਹਾਨੂੰ ਚੰਗੀ ਤਰ੍ਹਾਂ ਪਹਿਲਾਂ ਦੱਸ ਹੀ ਗਏ ਨੇ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਚਾਹੁੰਦੇ ਹਾਂ ਕਿ ਵੀ ਕਰਪਸ਼ਨ ਨੂੰ ਨੱਥ ਪਾਈ ਜਾਵੇ, ਐਦਾਂ ਦੇ ਭ੍ਰਿਸ਼ਟ ਅਫਸਰਾਂ ਨੂੰ ਫੜਿਆ ਜਾਵੇ, ਤਾਂ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਲਾਂਕਿ ਆਰੋਪੀ ਅਧਿਕਾਰੀ ਨੇ ਉਹਨਾਂ ਉੱਤੇ ਲੱਗੇ ਸਾਰੇ ਆਰੋਪਾਂ ਨੂੰ ਖਾਰਿਜ ਕਰ ਦਿੱਤਾ।
ਪਰ ਸਰ, ਤੁਹਾਡੇ ਤੇ ਐਲੀਗੇਸ਼ਨ
ਲਾਈ ਜਾਓ ਜਾਂ ਜੋ ਮਰਜ਼ੀ ਲਾਈ ਜਾਓ, ਜੋ ਮਰਜ਼ੀ ਲਾਈ ਜਾਓ, ਮੈਂ ਤੇ ਇੱਧਰ ਹੀ ਆਇਆ ਸੀ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।